ਅਮਰਿੰਦਰ ਗਿੱਲ ਦੇ ਇੱਕ ਗੀਤ ਦੇ ਬੋਲ ਆ ਕਿ ਕੁੜਤਾ ਪਜਾਮਾ ਮੈਂ ਅਬੋਹਰ ਤੋਂ ਸਵਾਇਆ ਏ, ਦਰਜੀ ਨੇ ਚੰਗਾ ਬਿੱਲ ਵੱਡਾ ਜਿਹਾ ਬਣਾਇਆ ਏ। ਉਸ ਤੋਂ ਬਾਅਦ ਵੀ ਕਈ ਗੱਲਾਂ ਹੈਗੀਆਂ, ਪਰ ਇਹਦੇ ਵਿੱਚ ਅਬੋਹਰ ਤੇ ਕੁੜਤੇ ਪਜਾਮੇ ਦਾ ਜ਼ਿਕਰ ਆਉਂਦਾ। ਉਸ ਕੁੜਤੇ ਪਜਾਮੇ ਦਾ, ਉਸ ਅਬੋਹਰ ਦਾ, ਜਿੱਥੋਂ ਦੇ ਕੁੜਤੇ ਪਜਾਮੇ ਵਾਲੇ ਵੱਡੇ ਕਾਰੋਬਾਰੀ ਨੂੰ, ਵੱਡੇ ਦਰਜੀ ਨੂੰ, ਵੱਡੇ ਸ਼ੋਰੂਮ ਦੇ ਮਾਲਕ ਨੂੰ, ਜਿਹਨੂੰ ਅਸੀਂ ਨਿਊ ਵੀਅਰ ਵਿੱਲ ਕਹਿੰਦੇ ਆ, ਉਹਦਾ ਕਤਲ ਕਰ ਦਿੱਤਾ ਗਿਆ। ਸੰਜੇ ਵਰਮਾ ਦਾ ਕਤਲ ਕੀਤਾ ਗਿਆ। ਕਤਲ ਤੋਂ ਬਾਅਦ ਬੜੇ ਸਵਾਲ ਖੜੇ ਹੋਏ ਤੇ ਇਹ ਪਹਿਲਾ ਕਤਲ ਵੀ ਨਹੀਂ ਆ। ਉਸ ਬੰਦੇ ਦੀ ਦੇਣ ਕਿੰਨੀ ਸੀ, ਪਹਿਲਾਂ ਤਾਂ ਆਪਾਂ ਇਹਦੇ ਬਾਰੇ ਚਰਚਾ ਕਰ ਲੈਂਦੇ ਆ। ਉਸ ਬੰਦੇ ਦੀ ਦੇਣ ਇਹ ਆ ਵੀ ਉਹਨੇ ਕੁੜਤਿਆਂ ਪਜਾਮਿਆਂ ਦਾ ਟ੍ਰੈਂਡ ਉਸ ਵੇਲੇ ਚਲਾਇਆ ਜਦੋਂ ਪੰਜਾਬ ਦੇ ਵਿੱਚ ਜੀਨਾਂ ਸ਼ੀਨਾਂ ਦੀ ਬਿਲਕੁਲ ਭਰਮਾਰ ਸੀ। ਕਦੇ ਇੱਧਰਲੀ ਮੋਹਰੀ ਵਾਲੀ ਪੈਂਟ ਹੋਵੇ ਤੇ ਕਦੇ ਇੱਧਰਲੇ ਪਹੁੰਚੇ ਵਾਲੀ ਪੈਂਟ ਹੋਵੇ। ਉਸ ਵੇਲੇ ਉਹਨੇ ਗਾਇਕਾਂ ਨੂੰ, ਗੀਤਕਾਰਾਂ ਨੂੰ, ਫਿਲਮੀ ਕਲਾਕਾਰਾਂ ਨੂੰ, ਆਮ ਜਵਾਨੀ ਨੂੰ, ਕਾਲਜੀਏਟਾਂ ਨੂੰ ਕੁੜਤੇ ਪਜਾਮੇ ਨਾਲ ਜੋੜਿਆ ਤੇ ਗੀਤਾਂ ਦੇ ਵਿੱਚ ਵੀ ਇਸੇ ਕਰਕੇ ਜ਼ਿਕਰ ਆਇਆ ਵੀ ਅਬੋਹਰ ਦੇ ਵਿੱਚ ਜਿਹੜੇ ਕੁੜਤੇ ਪਜਾਮੇ ਸਿਉਂਤੇ ਜਾਂਦੇ ਆ, ਉਹਦੇ ਵਰਗੀ ਰੀਸ ਕੋਈ ਨਹੀਂ, ਸਟਾਈਲਿਸ਼ ਹੁੰਦੇ ਆ। ਬਹੁਤ ਵੱਡਾ ਕਾਰੋਬਾਰੀ ਸੀ ਸੰਜੇ ਵਰਮਾ, ਪਰ ਕੋਈ ਵੀ ਬੰਦਾ ਰਾਤੋਂ ਰਾਤ ਇਸ ਮੁਰਤਬੇ ਦੇ ਉੱਤੇ, ਇਸ ਮੁਕਾਮ ਦੇ ਉੱਤੇ ਨਹੀਂ ਪਹੁੰਚਦਾ। ਉਹਦੇ ਲਈ ਕਈ ਦਹਾਕਿਆਂ ਦਾ ਸਫ਼ਰ ਹੁੰਦਾ। ਅੱਜ ਅਸੀਂ ਸਾਰਿਆਂ ਨੇ ਜਾਣ ਲਿਆ ਜੀ ਕਿ ਨਿਊ ਵੀਅਰ ਵਿੱਲ ਦਾ ਮਾਲਕ ਸੀ ਉਹ। ਅੱਜ ਜਲੰਧਰ ਦੇ ਵਿੱਚ ਬੈਠਿਆਂ ਨੂੰ ਵੀ ਪਤਾ, ਅੱਜ ਲਹਿੰਦੇ ਪੰਜਾਬ ਦੇ ਵਿੱਚ ਵੀ ਪਤਾ, ਅੱਜ ਮੋਹਾਲੀ ਦੇ ਵਿੱਚ ਵੀ ਪਤਾ, ਅੱਜ ਵਿਦੇਸ਼ਾਂ ਦੇ ਵਿੱਚ ਵੀ ਪਤਾ, ਕਿਉਂਕਿ ਕਤਲ ਕਰ ਦਿੱਤਾ ਗਿਆ ਉਹਦੇ ਮਾਲਕ ਦਾ। ਹੁਣ ਗੱਲ ਇਹ ਵੀ ਮਾਲਕ ਦਾ ਕਸੂਰ ਕੀ ਸੀ? ਮਾਲਕ ਦਾ ਕਸੂਰ ਇਹ ਸੀ, ਜਿਵੇਂ ਕਿ ਫੇਸਬੁੱਕ ਤੇ ਪੋਸਟਾਂ ਆਉਂਦੀਆਂ ਵੀ ਗੈਂਗਸਟਰ ਕਹਿੰਦੇ ਆ, ਜਿਵੇਂ ਕਿ ਪੋਸਟਾਂ ਆਉਂਦੀਆਂ, ਮੈਂ ਇਹ ਗੱਲ ਕਹਿੰਦਾ, ਉਹ ਕਹਿੰਦੇ ਵੀ ਗੈਂਗਸਟਰਾਂ ਨੇ ਆਖਿਆ ਵੀ ਭਾਈ ਅਸੀਂ ਫੋਨ ਕੀਤਾ ਸੀ, ਇਹਨੇ ਪਛਾਣਨ ਤੋਂ ਇਨਕਾਰ ਕਰਤਾ ਸੀ, ਇਸ ਕਰਕੇ ਅਸੀਂ ਗੋਲੀਆਂ ਮਾਰਤੀਆਂ। ਸ਼ਾਇਦ ਇਹਦੇ ਪਿੱਛੇ ਕਈ ਲੁਕਵੇਂ ਕਾਰਨ ਹੋਰ ਵੀ ਹੋਣ। ਤੇ ਪੰਜਾਬ ਦੇ ਵਿੱਚ ਵੱਡੇ ਕਾਰੋਬਾਰੀਆਂ ਨੂੰ ਇਸ ਤਰੀਕੇ ਦੇ ਨਾਲ ਗੋਲੀਆਂ ਵੱਜਣੀਆਂ, ਫਿਰੌਤੀਆਂ ਲਈ ਫੋਨ ਆਉਣੇ, ਉਹਨਾਂ ਦਾ ਘਰਾਂ ਦੇ ਵਿੱਚ ਕੈਦ ਹੋ ਜਾਣਾ, ਸਿਕਿਉਰਟੀਆਂ ਮੰਗਣਾ, ਮਿਲਣਾ ਜਾਂ ਨਾ ਮਿਲਣਾ, ਇਹ ਕੋਈ ਨਵੀਂ ਗੱਲ ਨਹੀਂ ਆ। ਸੰਜੇ ਵਰਮਾ ਦੇ ਜਾਣ ਤੋਂ ਬਾਅਦ ਇਸ ਵੇਲੇ ਵਪਾਰੀ ਵਰਗ ਪਰੇਸ਼ਾਨ ਆ। ਮੈਂ ਕੱਲ੍ਹ ਹੀ ਇੱਕ ਵਪਾਰੀ ਦਾ ਬਹੁਤ ਵੱਡਾ ਬਿਆਨ ਸੁਣਿਆ, ਉਹ ਕਹਿੰਦਾ ਜੀ ਸਰਕਾਰ ਨੂੰ ਅਸੀਂ ਜਿੰਨਾ ਟੈਕਸ ਦਿੰਦੇ ਆ, ਜੇ ਸਰਕਾਰ ਚਾਹੁੰਦੀ ਅਸੀਂ ਇਸ ਤੋਂ ਵੱਧ ਵੀ ਦੇ ਸਕਦੇ, ਪਰ ਸਾਨੂੰ ਕੋਈ ਮਾਰੂਗਾ ਨਹੀਂ, ਇਹਦੇ ਲਈ ਕੋਈ ਗਰੰਟੀ ਲਊਗਾ? ਅਸੀਂ ਪੰਜਾਬ ਦੇ ਵਿੱਚ ਰਹਿਣਾ ਚਾਹੁੰਦੇ, ਪੰਜਾਬ ਦੇ ਵਿੱਚ ਕਮਾਉਂਦੇ ਆ, ਪੰਜਾਬ ਦੀ ਜਵਾਨੀ ਨੂੰ ਰੁਜ਼ਗਾਰ ਦਿੰਦੇ ਆ, ਪੰਜਾਬ ਦੇ ਲੋਕਾਂ ਦੇ ਨਾਲ ਜੁੜੇ ਆ, ਤੇ ਫਿਰ ਸਾਨੂੰ ਮਾਰ ਦਿੱਤਾ ਜਾਂਦਾ, ਸਾਡਾ ਕਸੂਰ ਕੀ ਆ? ਪਤਾ ਨਹੀਂ ਇਸ ਮਸਲੇ ਤੇ ਕੀ ਬਣਨਾ, ਪਰ ਪੁਲਿਸ ਨੇ ਗੱਲ ਕਹੀ ਆ ਕਿ ਅਸੀਂ ਦੋ ਗੈਂਗਸਟਰ ਢੇਰ ਕਰਤੇ ਆ, ਦੋ ਤਿੰਨ ਫਰਾਰ ਆ। ਇਹਦੇ ਵਿੱਚੋਂ ਗੱਲ ਹੋਰ ਨਿਕਲ ਕੇ ਸਾਹਮਣੇ ਆ ਗਈ। ਗੈਂਗਸਟਰਾਂ ਦੇ ਫੇਸਬੁੱਕ ਸਫੇ ਦੇ ਉੱਤੇ ਲਿਖਿਆ ਹੋਇਆ ਜੀ ਕਿ ਇਹ ਫੇਕ ਇਨਕਾਊਂਟਰ ਕੀਤਾ ਗਿਆ, ਇਹ ਤਾਂ ਉਹ ਬੰਦੇ ਹੀ ਨਹੀਂ ਸੀ ਜਿਨ੍ਹਾਂ ਨੇ ਗੋਲੀਆਂ ਮਾਰੀਆਂ। ਜਿਨ੍ਹਾਂ ਨੇ ਗੋਲੀਆਂ ਮਾਰੀਆਂ ਉਹ ਤਿੰਨ ਜਣੇ ਤਾਂ ਫਰਾਰ ਹੈਗੇ, ਇਹ ਤਾਂ ਉਹ ਆ ਦੋ ਜਣੇ ਜਿਨ੍ਹਾਂ ਨੇ ਲਿਫਟ ਦਿੱਤੀ ਸੀ, ਕਾਰ ਚਲਾਉਂਦੇ ਸੀ। ਹੁਣ ਇਸ ਮਸਲੇ ਦੇ ਉੱਤੇ ਵਿਰੋਧੀ ਪਾਰਟੀਆਂ ਫੇਰ ਹਾਵੀ ਹੋਈਆਂ। ਪੰਜਾਬ ਦੀ ਪੁਲਿਸ ਦੇ ਅਧਿਕਾਰੀਆਂ ਨੇ ਗੱਲ ਕਹੀ ਆ ਕਿ ਫੇਸਬੁੱਕ ਪੇਜ ਝੂਠਾ, ਇਹ ਗਲਤ ਤਰੀਕੇ ਨਾਲ ਯੂਐਸ ਦੇ ਵਿੱਚ ਆਪਰੇਟ ਕੀਤਾ ਜਾ ਰਿਹਾ, ਇਹਦੇ ਵਿੱਚ ਸੱਚਾਈ ਕੋਈ ਨਹੀਂ। ਸੱਚਾਈ ਕੀ ਹੈ ਕੀ ਨਹੀਂ ਹੈ ਪੰਜਾਬ ਦੇ ਬਹੁਗਿਣਤੀ ਲੋਕ ਜਾਣਦੇ, ਪਰ ਬੋਲਣਾ ਠੀਕ ਨਹੀਂ ਸਮਝਦੇ, ਕਿਉਂਕਿ ਹਰ ਬੰਦਾ ਆਪਦੇ ਟੱਬਰ ਦੇ ਪ੍ਰਤੀ ਫਿਕਰਮੰਦ ਹੁੰਦਾ।
ਪਰ ਮਹੱਤਵਪੂਰਨ ਗੱਲ ਇਹ ਆ ਵੀ ਪੰਜਾਬ ਦੇ ਵਿੱਚ ਅਗਲਾ ਨੰਬਰ ਕਿਹਦਾ ਲੱਗਣਾ, ਪੰਜਾਬ ਦੇ ਵਿੱਚ ਅਗਲੀ ਫਿਰੌਤੀ ਦੀ ਕਾਲ ਕਿਹਨੂੰ ਆਉਣੀ ਆ, ਪੰਜਾਬ ਦੇ ਵਿੱਚ ਹੁਣ ਭਵਿੱਖ ਦੇ ਵਿੱਚ ਕਿਹਦੇ ਬਾਰੇ ਇਹੋ ਜਿਹੀਆਂ ਖਬਰਾਂ ਆਉਣੀਆਂ। ਇਹ ਖਬਰ ਮਹੀਨੇ ਬਾਅਦ, 2 ਹਫ਼ਤਿਆਂ ਬਾਅਦ ਮੱਠੀ ਪੈ ਜਾਣੀ ਆ, ਟੱਬਰ ਨੂੰ ਚੇਤੇ ਰਹਿ ਜਾਣਾ। ਪਰ ਗੱਲ ਇੱਥੇ ਪੈਦਾ ਇੱਕ ਹੋਰ ਹੁੰਦੀ ਆ ਕਿ ਜੇ ਅੱਜ ਪੰਜਾਬ ਦੇ ਵਿੱਚੋਂ ਜਵਾਨੀ ਵਿਦੇਸ਼ਾਂ ਦੇ ਵੱਲ ਜਾ ਰਹੀ ਆ, ਇਹ ਇਕੱਲਾ ਰੋਟੀ ਦੀ ਖਾਤਰ ਨਹੀਂ ਜਾ ਰਹੀ। ਇਹ ਗੱਲ ਚੇਤੇ ਰੱਖਿਓ, ਇਕੱਲੀ ਰੋਟੀ ਖਾਤਰ ਨਹੀਂ ਜਾ ਰਹੀ। ਰੋਟੀਆਂ ਤਾਂ ਬੰਦਾ ਜੇ ਅਚਾਰ ਖਾਂਦਾ ਦੋ ਖਾ ਲੂਗਾ, ਜੇ ਬੰਦਾ ਪਨੀਰ ਖਾਂਦਾ ਦਾਲ ਖਾ ਲੂਗਾ, ਦਾਲ ਖਾਂਦਾ ਅਚਾਰ ਖਾ ਲੂਗਾ, ਚਿੱਬੜਾਂ ਦੀ ਚਟਣੀ ਖਾ ਲੂਗਾ। ਬੰਦਾ ਜਿਉਣਾ ਚਾਹੁੰਦਾ। ਇੱਥੇ ਪੰਜਾਬ ਦੇ ਵਿੱਚ ਉਹ ਵੀ ਲੋਕ ਆ ਜਿਹੜੇ ਕਿ 3, 4, 5 ਲੱਖ ਰੁਪਇਆ ਮਹੀਨਾ ਕਮਾਉਂਦੇ, ਪਰ ਬਾਹਰਲੇ ਮੁਲਕ 'ਚ ਜਾ ਕੇ ਫਿਰ ਦਿਹਾੜੀਆਂ ਕਰ ਰਹੇ। ਕਿਉਂ? ਉਹ ਕਹਿੰਦੇ ਜੀ ਸਾਨੂੰ ਵਾਤਾਵਰਨ ਪਿਆਰਾ ਤੇ ਸਾਨੂੰ ਜ਼ਿੰਦਗੀ ਪਿਆਰੀ ਆ। ਇੱਥੇ ਜੇ ਕਿਸੇ ਦਾ ਕਾਰੋਬਾਰ ਚੱਲ ਜਾਂਦਾ ਤਾਂ ਬੰਦਾ ਡਰਦਾ ਵੀ ਕਿਤੇ ਮੇਰੇ ਗੋਲੀ ਨਾ ਵੱਜ ਜੇ। ਅੱਜ ਮਸ਼ਹੂਰ ਹੋਣਾ ਵੀ ਗੁਨਾਹ ਹੋ ਗਿਆ, ਇਕੱਲੇ ਪੰਜਾਬ ਦੇ ਵਿੱਚ ਨਹੀਂ, ਇਹ ਪੰਜਾਬੋਂ ਬਾਹਰਲੀਆਂ ਥਾਵਾਂ ਤੇ ਤੇ ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਇਹੀ ਕੁਝ ਆ। ਮੈਂ ਇੰਗਲੈਂਡ ਦੇ ਵਿੱਚ ਗਿਆ ਸੀਗਾ ਕੁਝ ਕੁ ਸਮਾਂ ਪਹਿਲਾਂ। ਉੱਥੇ ਇੱਕ ਬੰਦੇ ਦੇ ਨਾਲ ਮੇਰਾ ਪਿਆਰ ਆ, ਸਤਿਕਾਰ ਆ। ਉਹਨੇ ਜ਼ੀਰੋ ਤੋਂ ਸ਼ੁਰੂ ਹੋ ਕੇ ਤੇ ਬਹੁਤ ਵੱਡਾ ਨਾਂ ਖੱਟਿਆ। ਉਹਨੇ ਬੜੇ ਪੈਸੇ ਵੀ ਕਮਾਏ ਆ, ਉਹਦਾ ਕਾਰੋਬਾਰ ਬਹੁਤ ਵੱਡਾ ਲੰਮਾ ਚੌੜਾ। ਉਹਦੇ ਕੋਲੇ ਮੇਰਾ ਖਿਆਲ 100 ਤੋਂ ਵੱਧ ਗੋਰੇ ਤੇ ਪੰਜਾਬੀ ਤੇ ਹੋਰ ਭਾਈਚਾਰਿਆਂ ਦੇ ਲੋਕ ਕੰਮ ਕਰਦੇ ਆ। ਮੇਰੇ ਮਨ 'ਚ ਸੀ ਕਿ ਮੈਂ ਨਾ ਆਪਦੇ ਪੰਜਾਬੀ ਭੈਣਾਂ ਵੀਰਾਂ ਤੱਕ ਇਹੋ ਜਿਹੀ ਮੋਟੀਵੇਸ਼ਨਲ ਸਟੋਰੀ ਪਹੁੰਚਾਵਾਂ। ਮੈਂ ਕਿਹਾ, ਬਾਈ ਜੀ, ਆਪਾਂ ਤੁਹਾਡੀ ਇੰਟਰਵਿਊ ਕਰਨੀ ਚਾਹੁੰਦੇ ਆ ਵੀ ਜਦੋਂ ਤੁਸੀਂ ਇੰਗਲੈਂਡ ਦੇ ਵਿੱਚ ਆਏ ਸੀ ਉਦੋਂ ਤੁਹਾਡੇ ਕੋਲੇ 100 ਪਾਉਂਡ ਵੀ ਨਹੀਂ ਸੀ ਤੇ ਅੱਜ ਤੁਸੀਂ ਮਿਲੀਅਨਾਂ ਪਾਉਂਡ ਦੇ ਮਾਲਕ ਆ। ਉਹਨੇ ਮੇਰੇ ਮੂਹਰੇ ਹੱਥ ਜੋੜ ਤੇ ਕਹਿੰਦਾ, ਬਾਈ ਜੀ, ਮੇਰੇ ਬਾਰੇ ਕਿਤੇ ਜ਼ਿਕਰ ਨਾ ਕਰਿਓ, ਭਾਫ ਵੀ ਨਾ ਕੱਢਿਓ ਕਿ ਮੈਂ ਤੁਹਾਡਾ ਦੋਸਤ ਆ। ਮੈਂ ਕਿਹਾ, ਜੀ ਉਹ ਕਿਉਂ? ਲੋਕ ਤਾਂ ਇਹ ਗੱਲ ਕਹਿੰਦੇ ਹੁੰਦੇ ਮੇਰੀਆਂ ਦੋ ਇੰਟਰਵਿਊ ਕਰ ਇੱਕ ਦੀ ਥਾਂ ਤੇ, ਵਧਾ ਚੜ੍ਹਾ ਕੇ ਵੀ ਗੱਲ ਦੱਸਦੇ ਹੁੰਦੇ, ਤੂੰ ਕਹਿੰਦਾ ਮੇਰੀ ਕਿਤੇ ਗੱਲ ਨਾ ਕਰੀਂ। ਕਹਿੰਦਾ, ਬਾਈ ਜੀ, ਇਸੇ ਥਾਂ ਦੇ ਉੱਤੇ ਸਾਡੇ ਇੰਗਲੈਂਡ ਦੇ ਵਿੱਚ ਮੇਰੇ ਕਈ ਦੋਸਤ, ਕੋਈ ਰੀਅਲ ਅਸਟੇਟ ਦਾ ਕੰਮ ਕਰਦਾ, ਕੋਈ ਕੰਸਟਰਕਸ਼ਨ ਦਾ ਕੰਮ ਕਰਦਾ, ਜਿਹੜੇ ਕਿ ਸੌਖੇ ਆ, ਉਹਨਾਂ ਨੂੰ ਆਏ ਜੀ ਫਿਰੌਤੀਆਂ ਦੇ ਫੋਨ। ਉਹਨਾਂ ਨੇ ਜਾ ਕੇ ਪੁਲਿਸ ਤੱਕ ਪਹੁੰਚ ਕੀਤੀ ਤੇ ਪੁਲਿਸ ਨੇ ਗੱਲ ਕਰੀ, ਤੁਹਾਡਾ ਤਾਂ ਕਜੀਆ ਹੀ ਇਹ ਆ, ਪੰਜਾਬੀ ਤੁਸੀਂ ਆ, ਪੰਜਾਬੀ ਤੁਹਾਨੂੰ ਧਮਕੀਆਂ ਦੇਣ ਵਾਲੇ ਆ, ਤੁਸੀਂ ਨਿਬੜੋ ਆਪੇ, ਅਸੀਂ ਕੀ ਕਰ ਸਕਦੇ ਆ। ਕਹਿੰਦਾ ਵੀ ਇਨਕੁਆਰੀਆਂ ਇਨਕੁਆਰੀਆਂ ਹੁੰਦੀਆਂ ਰਹਿੰਦੀਆਂ, ਬਾਅਦ ਦੇ ਵਿੱਚ ਗੱਲ ਆਈ ਗਈ ਹੋ ਜਾਂਦੀ। ਮਤਲਬ ਇਹ ਆ ਕਿ ਇੰਗਲੈਂਡ ਦੇ ਵਿੱਚ ਵੀ ਆਹੀ ਕੁਝ ਆ। ਮੇਰਾ ਖਿਆਲ ਆ ਵੀ ਮਹੀਨੇ ਦੋ ਨਹੀਂ ਪਏ ਹੁੰਦੇ ਬਰੈਂਪਟਨ ਦੇ ਵਿੱਚ ਜਦੋਂ ਕਿਸੇ ਸ਼ੋਰੂਮ ਤੇ ਗੋਲੀ ਨਹੀਂ ਚੱਲਦੀ। ਫਿਰੌਤੀਆਂ ਦਾ ਸਿਲਸਿਲਾ ਉੱਥੇ ਵੀ ਆ, ਫਿਰੌਤੀਆਂ ਦਾ ਸਿਲਸਿਲਾ ਪੰਜਾਬ ਦੇ ਵਿੱਚ ਵੀ ਆ। ਈਜ਼ੀ ਮਨੀ ਦੇ ਚੱਕਰ ਦੇ ਵਿੱਚ ਆਸਾਨੀ ਨਾਲ ਰੁਪਈਏ ਕਮਾਏ ਜਾਣ, ਇਸ ਚੱਕਰ ਦੇ ਵਿੱਚ ਕਈ ਸੰਜੇ ਵਰਮਾ ਮਾਰ ਦਿੱਤੇ ਗਏ ਤੇ ਪਤਾ ਨਹੀਂ ਹੋਰ ਕਿੰਨੇ ਸੰਜੇ ਵਰਮਾ ਦੀ ਤਿਆਰੀ ਹੈਗੀ ਆ। ਪੰਜਾਬ ਦੇ ਲੋਕ ਅੱਜ ਕੱਲ੍ਹ ਜਿਹੜੇ ਸਿਆਣੇ ਆ, ਜਿਹੜੇ ਕਿ ਆਪਦੀ ਪਛਾਣ ਗੁਪਤ ਰੱਖਣੀ ਚਾਹੁੰਦੇ ਆ, ਜੇ ਉਹ ਗੱਡੀ ਵੀ ਨਵੀਂ ਲੈ ਲੈਣ, ਫੇਸਬੁੱਕ ਤੇ ਫੋਟੋ ਨਹੀਂ ਪਾਉਂਦੇ ਵੀ ਵੇਖ ਕੇ ਪਤਾ ਨਹੀਂ ਕਿਹਨੇ ਕਹਿ ਦੇਣਾ ਵੀ ਭਾਈ 10 ਲੱਖ ਸਾਨੂੰ ਵੀ ਦੇ, 5 ਲੱਖ ਸਾਨੂੰ ਵੀ ਦੇ, ਨਹੀਂ ਦੇਂਗਾ ਤਾਂ ਤੇਰੀਆਂ ਲਾਸ਼ਾਂ ਨੂੰ ਐਂ ਕਰ ਦਿਆਂਗੇ, ਤੇਰੇ ਟੱਬਰ ਦਾ ਘਰੋਂ ਨਿਕਲਣਾ ਬਾਹਰ ਦੁੱਭਰ ਕਰ ਦਿਆਂਗੇ, ਫਿਰ ਵੇਖ ਲਈਂ ਗੋਲੀ ਬੋਲੂਗੀ, ਅਸੀਂ ਤਾਂ ਬੋਲਦੇ ਨਹੀਂ ਹੁੰਦੇ। ਆਹ ਪੰਜਾਬ ਦੇ ਵਿੱਚ ਸਥਿਤੀਆਂ ਬਣੀਆਂ, ਆਹ ਪੰਜਾਬ ਦੇ ਵਿੱਚ ਹਾਲਾਤ ਬਣ ਗਏ ਆ। ਕੱਲੇ ਇੱਕ ਕੱਪੜਾ ਕਾਰੋਬਾਰੀ ਦੀ, ਕੁੜਤੇ ਪਜਾਮਿਆਂ ਵਾਲਿਆਂ ਦੀ ਗੱਲ ਇਸ ਕਰਕੇ ਚੱਲਦੀ ਕਿਉਂਕਿ ਤਾਜ਼ੀ ਘਟਨਾ, ਇਸ ਤੋਂ ਪਹਿਲਾਂ ਵੀ ਬੜੀਆਂ ਵਾਪਰੀਆਂ। ਤਾਨੀਆ ਜਿਹੜੀ ਉਹ ਕੁੜੀ ਫਿਲਮਾਂ ਵਾਲੀ ਆ, ਉਹਦੇ ਬਾਪ ਦੇ ਡਾਕਟਰ ਅਨਿਲ ਦੇ ਗੋਲੀਆਂ ਮਾਰੀਆਂ, ਉਹ ਜ਼ਿੰਦਗੀ ਤੇ ਮੌਤ ਦੀ ਜੰਗ ਲੜ ਰਿਹਾ। ਇਹਦੇ ਪਿੱਛੇ ਕੀ ਕਾਰਨ ਆ? ਇਸ ਤੋਂ ਪਹਿਲਾਂ ਕਿੰਨੇ ਲੋਕ ਮਾਰ ਦਿੱਤੇ ਗਏ ਜਿਹੜੇ ਬੇਕਸੂਰ ਆ?
ਕਈ ਲੋਕ ਦਬਵੀਂ ਸੁਰ ਦੇ ਵਿੱਚ ਇਹ ਗੱਲ ਕਹਿੰਦੇ ਵੀ ਸਾਨੂੰ ਸੈਟਿੰਗ ਮਾੜੀ ਮੋਟੀ ਕਰਨੀ ਵੀ ਪਈ ਸੀ। ਮਤਲਬ ਇਹ ਜੀ ਕਿ ਜੇਕਰ ਕੋਈ ਬੰਦਾ ਕਾਰੋਬਾਰੀ ਵੱਡਾ, ਉਹਨੂੰ ਕੋਈ ਫੋਨ ਆਉਂਦਾ ਤੇ ਬੰਦਾ ਇਹ ਗੱਲ ਕਹਿੰਦਾ ਵੀ ਯਾਰ ਮੈਂ ਕਿਵੇਂ ਲੁਕ ਲੁਕ ਕੇ ਕਿਵੇਂ ਕੰਮ ਕਰੂੰਗਾ, ਜੇਕਰ ਮਾੜੀ ਮੋਟੀ ਮੰਗ ਪੂਰੀ ਹੁੰਦੀ ਕਰ ਵੀ ਦਿੰਨੇ ਆ, ਪਰ ਕਈਆਂ ਤੋਂ ਮੰਗ ਪੂਰੀ ਵੀ ਨਹੀਂ ਹੁੰਦੀ ਤਾਂ ਬੰਦੇ ਨੂੰ ਮਾਰ ਦਿੱਤਾ ਜਾਂਦਾ। ਹਾਲਾਤ ਕੀ ਆ? ਇਹ ਰਾਜਨੀਤਿਕ ਵਿਸ਼ਾ ਨਹੀਂਗਾ, ਇਹ ਪੰਜਾਬ ਦੀ ਜ਼ਮੀਨ ਦਾ, ਪੰਜਾਬ ਦੇ ਧਰਾਤਲ ਦਾ, ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਦਾ ਵਿਸ਼ਾ ਹੈਗਾ। ਪੰਜਾਬ ਬਚੂਗਾ ਕਿਵੇਂ, ਸਵਾਲ ਇਹ ਆ। ਪੰਜਾਬ ਦੇ ਲੋਕ ਇੱਥੇ ਰਹਿਣਗੇ ਕਿਵੇਂ, ਸਵਾਲ ਇਹ ਆ। ਅੱਜ ਕਾਂਗਰਸ ਆਪ ਨੂੰ ਕੁਛ ਕਵੇ, ਆਪ ਬੀਜੇਪੀ ਨੂੰ ਕੁਛ ਕਵੇ, ਬੀਜੇਪੀ ਅਕਾਲੀਆਂ ਨੂੰ ਕੁਛ ਕਵੇ, ਇਹ ਗੱਲਾਂ ਸਾਨੂੰ ਬਹੁਤੀਆਂ ਮਹੱਤਵਪੂਰਨ ਨਹੀਂ ਲੱਗਦੀਆਂ, ਕਿਉਂਕਿ ਇਹਨਾਂ ਦਾ ਤਾਂ ਕੰਮ ਇਹ ਆ, ਇਹਨਾਂ ਦਾ ਕਿੱਤਾ ਇਹ ਆ। ਪਰ ਜੋ ਆਪਾਂ ਆਮ ਬੰਦੇ ਦੇ ਤੌਰ ਦੇ ਉੱਤੇ, ਆਮ ਪੰਜਾਬੀ ਦੇ ਤੌਰ ਤੇ ਦੇਖਦੇ ਹਾਂ, ਉਹਨੂੰ ਆਪਾਂ ਮੁਨਕਰ ਤਾਂ ਨਹੀਂ ਹੋ ਸਕਦੇ ਵੀ ਹਾਲਾਤ ਕੀ ਬਣੇ ਪਏ ਆ। ਹੁਣ ਦੇਖੋ, ਪੰਜਾਬ ਦੇ ਇੱਕ ਆਮ ਆਦਮੀ ਪਾਰਟੀ ਦੇ ਨੇਤਾ ਨੇ ਗੱਲ ਕਹੀ ਆ, ਉਹ ਕਹਿੰਦਾ ਜੀ ਗੁਜਰਾਤ ਦੇ ਵਿੱਚ ਬੈਠੇ ਆ ਗੈਂਗਸਟਰ, ਉਹਨਾਂ ਨੂੰ ਸਹੂਲਤਾਂ ਦਿੱਤੀਆਂ ਜਾ ਰਹੀਆਂ। ਬੀਜੇਪੀ ਦੇ ਆਗੂਆਂ ਨੇ ਇਹ ਗੱਲ ਕਹੀ ਹੈ ਵੀ ਭਾਈ ਤੁਸੀਂ ਰਾਜਨੀਤੀ ਕਰ ਰਹੇ ਆ, ਤੁਸੀਂ ਆਹ ਕੁਝ ਕਰ ਰਹੇ ਆ, ਅਸੀਂ ਤਾਂ ਜੀ ਡੀਜੀਪੀ ਸਾਹਿਬ ਦੇ ਕੋਲ ਉੱਤਰ ਮੰਗਾਂਗੇ, ਅਸੀਂ ਰਾਜਪਾਲ ਸਾਹਿਬ ਦੇ ਕੋਲ ਉੱਤਰ ਮੰਗਾਂਗੇ। ਉਹਨਾਂ ਵਾਸਤੇ ਹੋ ਗਈ ਰਾਜਨੀਤੀ। ਪਰ ਅਗਲੀ ਗੋਲੀ ਕਿਹਦੀ ਉਡੀਕ ਕਰ ਰਹੀ ਹੈ, ਸਵਾਲ ਇਹ ਆ। ਕਿਹਨੂੰ ਫਿਰੌਤੀਆਂ ਦੀ ਧਮਕੀ ਆਉਣੀ ਆ, ਸਵਾਲ ਇਹ ਆ। ਤੁਹਾਨੂੰ ਮੈਂ ਇੱਕ ਗੱਲ ਹੋਰ ਕਹਿ ਕੇ ਸਮਾਪਤੀ ਕਰ ਦੇਣੀ ਆ ਕਿ ਮਾਝੇ ਦੇ ਵਿੱਚ ਇੱਕ ਬੰਦਾ ਸੁਨਿਆਰ ਭਾਈਚਾਰੇ ਦਾ ਕੰਮ ਕਰਦਾ, ਜਿਊਲਰੀ ਸ਼ਾਪ ਆ ਕਹਿਣ ਦਾ ਭਾਵ। ਉਹਨੇ ਕੁਝ ਕੁ ਵਰੇ ਪਹਿਲਾਂ ਪਤਾ ਲੱਗਾ ਬਈ ਜਿਹੜੀਆਂ ਉੱਥੇ ਮਹੱਤਵਪੂਰਨ ਥਾਵਾਂ ਹੁੰਦੀਆਂ ਸ਼ਹਿਰ ਦੀਆਂ, ਉਹਦੇ ਵਿੱਚ ਬੋਰਡ ਲਵਾਤੇ, ਕਿਉਂਕਿ ਬੋਰਡ ਦੀ ਕੀਮਤ ਹੁੰਦੀ ਆ ਵੀ ਭਾਈ ਇੱਕ ਮਹੀਨੇ ਦਾ ਪੈਕੇਜ ਲੈਣਾ ਇੰਨੇ ਚਿਰ ਦਾ, ਉਹ ਕੌਂਸਲ ਦੇ ਨਾਲ ਸੰਬੰਧਿਤ ਹੁੰਦਾ। ਉਹਨੇ ਕਹਿੰਦਾ ਵੀ ਕੁਝ ਕੁ ਥਾਵਾਂ ਦੇ ਉੱਤੇ ਬੋਰਡ ਲਵਾਤੇ ਵੀ ਭਾਈ ਆਹ ਸੰਪਰਕ ਕਰੋ, ਇਲਾਕੇ ਦੀ, ਸ਼ਹਿਰ ਦੀ, ਮਾਝੇ ਦੀ ਸਭ ਤੋਂ ਵੱਡੀ ਸੁਨਿਆਰ ਭਾਈਚਾਰੇ ਦੀ ਦੁਕਾਨ, ਇੱਥੇ ਸੋਨਾ ਲੈਣ ਲਈ, ਚਾਂਦੀ ਲਈ, ਹੀਰਿਆਂ ਲਈ ਸੰਪਰਕ ਕਰੋ। ਉਹਨੇ ਮਹੀਨੇ ਦਾ ਜਾਂ 2 ਮਹੀਨੇ ਦਾ ਪੈਕੇਜ ਲਿਆ ਸੀ ਤੇ ਤੀਜੇ ਦਿਨ ਉਹਨੇ ਇਹ ਗੱਲ ਕਹੀ ਠੇਕੇਦਾਰ ਨੂੰ ਵੀ ਸਾਰੇ ਬੋਰਡ ਰਾਤੋਂ ਰਾਤ ਲਾਹ ਦੇ। ਉਹ ਕਹਿੰਦਾ ਜਨਾਬ ਤੁਹਾਡੇ ਤਾਂ ਹਾਲੇ ਦਿਨ ਬਹੁਤ ਪਏ, ਤੁਸੀਂ ਤਾਂ ਪਰਸੋਂ ਲਵਾਏ ਆ, ਹਾਲੇ ਤਾਂ ਬੋਰਡ ਪੂਰੇ ਲੱਗੇ ਵੀ ਨਹੀਂ ਹੈਗੇ। ਉਹ ਕਹਿੰਦਾ ਖਸਮਾਂ ਨੂੰ ਖਾਂਦੇ, ਗਾਹਕ ਨੇ ਪਤਾ ਨਹੀਂ ਵਧਣਾ ਕਿ ਨਹੀਂ ਵਧਣਾ, ਫਿਰੌਤੀਆਂ ਦੇ ਫੋਨ ਲਗਾਤਾਰ ਆਈ ਜਾਂਦੇ ਵੀ ਤੇਰੀ ਚਾਰੇ ਪਾਸੇ ਚਰਚਾ, ਤੇਰੀ ਬੋਰਡ ਲੱਗੇ, ਤੇਰਾ ਕੰਮ ਵਧੀਆ ਚੱਲਦਾ, ਇੰਨੇ ਲੱਖ ਰੁਪਈਆ ਦੇ। ਕੋਈ ਕਹਿੰਦਾ ਇੰਨੇ ਲੱਖ ਰੁਪਈਆ ਦੇ। ਤੇ ਇਹ ਸਮਝ ਲਓ ਵੀ ਪੰਜਾਬ ਦੇ ਵਿੱਚ ਜੇ ਕਿਸੇ ਦਾ ਕਾਰੋਬਾਰ ਚੱਲਦਾ, ਅੱਜ ਗਾਲ੍ਹ ਵਰਗੀ ਗੱਲ ਬਣ ਗਈ ਆ। ਪੰਜਾਬ ਦੇ ਵਿੱਚੋਂ ਇਹ ਵੀ ਖਬਰਾਂ ਆਉਂਦੀਆਂ ਵੀ ਜਿਹੜੇ ਵੱਡੇ ਵੱਡੇ ਮੈਰਿਜ ਪੈਲਸ ਆ, ਇਹਨਾਂ ਮੈਰਿਜ ਜਿੱਥੇ ਕੋਈ 5 ਲੱਖ ਰੁਪਈਆ, 7 ਲੱਖ ਰੁਪਈਆ ਜਿਹਨਾਂ ਦਾ ਕਿਰਾਇਆ ਹੀ ਆ, ਜਿੱਥੇ 50, 60, 70 ਲੱਖ ਰੁਪਈਏ ਚ, ਕਰੋੜ ਰੁਪਈਏ ਚ ਵਿਆਹ ਹੁੰਦਾ, ਉੱਥੇ ਗੈਂਗਸਟਰਾਂ ਦੇ ਕੁਝ ਕਰਿੰਦੇ ਆ ਜਿਹੜੇ ਜਾ ਕੇ ਰੇਕੀ ਕਰਦੇ ਆ ਤੇ ਉਹਨਾਂ ਨੂੰ ਵਿਆਹ ਕਰਨ ਵਾਲਿਆਂ ਨੂੰ, ਵਿਆਹ ਕਰਵਾਉਣ ਵਾਲਿਆਂ ਨੂੰ ਫੋਨ ਆਉਂਦਾ ਵੀ ਜੇ ਇੱਥੇ ਵਿਆਹ ਦੇ ਉੱਤੇ 80 ਲੱਖ ਰੁਪਈਆ ਲਾਇਆ, 10 ਲੱਖ ਰੁਪਈਆ ਇੱਧਰ ਵੀ ਭੇਜੋ, ਨਹੀਂ ਤਾਂ ਗੋਲੀ ਦਾ ਪ੍ਰਬੰਧ ਹੋ ਗਿਆ। ਆਹ ਇਸ ਵੇਲੇ ਹਾਲਾਤ ਬਣੇ ਆ। ਸੋ ਦੁੱਖ ਹੁੰਦਾ ਇਹਨਾਂ ਗੱਲਾਂ ਦੇ ਉੱਤੇ ਵੀ ਪੰਜਾਬ ਦਾ ਬਣੂਗਾ ਕੀ। ਅਸੀਂ ਕਿਸੇ ਪਾਰਟੀ ਦੀ ਸਪੋਰਟ ਦੇ ਵਿੱਚ ਨਹੀਂ, ਅਸੀਂ ਕਿਸੇ ਦੇ ਖਿਲਾਫ ਨਹੀਂ, ਅਸੀਂ ਪੰਜਾਬ ਦੇ ਪੱਖ ਦੇ ਵਿੱਚ ਆ, ਪੰਜਾਬੀਆਂ ਦੇ ਪੱਖ ਦੇ ਵਿੱਚ ਆ, ਪੰਜਾਬ ਦੇ ਵਿੱਚ ਸਾਰਾ ਕੁਝ ਠੀਕ ਰਵੇ ਇਹਦੇ ਪੱਖ ਦੇ ਵਿੱਚ ਆ, ਪੰਜਾਬ ਦੀ ਜਵਾਨੀ ਭੰਗ ਦੇ ਭਾਣੇ ਨਾ ਜਾਵੇ ਇਹਦੇ ਪੱਖ ਦੇ ਵਿੱਚ ਆ, ਪੰਜਾਬ ਦਾ ਕਾਰੋਬਾਰੀ ਨਾ ਮੁੱਕੇ ਇਹਦੇ ਪੱਖ ਦੇ ਵਿੱਚ ਆ। ਅਸੀਂ ਕਹਿੰਦੇ ਪੰਜਾਬ ਦੇ ਵਿੱਚ ਨਵੇਂ ਕਾਰੋਬਾਰ ਲੱਗਣਗੇ, ਪੰਜਾਬ ਦੇ ਵਿੱਚ ਨਵੀਂ ਇੰਡਸਟਰੀ ਲੱਗੂਗੀ, ਤੇ ਪੰਜਾਬ ਦੇ ਵਿੱਚ ਜਿਹੜੇ ਪਹਿਲੇ ਕਾਰੋਬਾਰੀ ਆ ਉਹਨਾਂ ਨੂੰ 2 ਮਿੰਟਾਂ ਦੇ ਵਿੱਚ ਬੰਦੇ ਮਾਰ ਕੇ ਫਰਾਰ ਹੋ ਜਾਂਦੇ, ਤੇ ਫਿਰ ਬੰਦਾ ਰਹੂ ਇੱਥੇ ਕਿਹੜਾ? ਆਉਂਦੇ ਸਮੇਂ ਦੇ ਵਿੱਚ ਬਣੂਗਾ ਕੀ? ਚਿੜੀ ਦੇ ਪਹੁੰਚੇ ਜਿੱਡੀ ਦੁਬਈ ਆ, ਲੋਕ ਉੱਥੇ ਕਿਉਂ ਜਾ ਰਹੇ ਆ? ਵੱਡੇ ਵੱਡੇ ਕਾਰੋਬਾਰੀ ਜਿਨ੍ਹਾਂ ਦਾ ਬਹੁਤ, ਕੋਈ ਕਲਾਕਾਰ ਹੋਣ, ਕੋਈ ਫਿਲਮੀ ਕਲਾਕਾਰ ਆ, ਕੋਈ ਵੱਡੇ ਵਪਾਰੀ ਆ, ਉਹ ਉੱਥੇ ਘਰ ਲੈ ਕੇ ਕਿਉਂ ਰਹਿਣ ਲੱਗ ਪਏ ਆ? ਕਿਉਂਕਿ ਉੱਥੇ ਭ੍ਰਿਸ਼ਟਾਚਾਰ ਨਾਮਾਤਰ ਆ ਤੇ ਸੁਰੱਖਿਆ 100% ਆ। ਬੰਦਾ ਕਹਿੰਦਾ ਮੈਂ ਕਮਾ ਲਿਆ, ਹੁਣ ਉੱਥੇ ਚੱਲਦਾ। ਜਦ ਕਿ ਬੰਦਾ ਇਹ ਚਾਹੁੰਦਾ ਹੁੰਦਾ ਜੀ ਕਿ ਮੈਂ ਜਿੱਥੇ ਕਮਾਇਆ ਮੈਂ ਉੱਥੇ ਲਾਉਣਾ। ਪਰ ਬੰਦੇ ਦੀਆਂ ਇੱਛਾਵਾਂ ਕੌਣ ਰੋਲਦਾ? ਜੋ ਅੱਜ ਦਾ ਸਾਡਾ ਸਿਸਟਮ ਆ। ਲੋੜ ਇਸ ਵੇਲੇ ਇਹ ਆ ਕਿ ਇੱਕ ਨਵਾਂ ਸੰਜੇ ਵਰਮਾ ਮਰਨ ਦੀ ਉਡੀਕ ਨਾ ਕੀਤੀ ਜਾਵੇ, ਉਹਦੇ ਕਤਲ ਦੀ ਉਡੀਕ ਨਾ ਕੀਤੀ ਜਾਵੇ, ਪੰਜਾਬ ਦੇ ਸਭੇ ਮਸਲੇ ਹੱਲ ਹੋਣ। ਤੇ ਇਹ ਗੱਲ ਕੱਲੀ ਨੰਬਰ ਬਣਾਉਣ ਵਾਲੀ ਨਹੀਂ ਜੀ ਕਿ ਅਸੀਂ ਇੰਨੇ ਬੰਦੇ ਮਾਰਤੇ, ਅਸੀਂ ਇੰਨੇ ਬੰਦੇ ਫੜ ਲਏ। ਸਭ ਨੂੰ ਪਤਾ ਹੁੰਦਾ ਜੀ ਕਿ ਕਿਹਨੇ ਕੀ ਕੀਤਾ, ਪਰ ਬੰਦਾ ਬੋਲਦਾ ਨਹੀਂ ਵੀ ਆਪਾਂ ਸਰਕਾਰ ਦੇ ਬਾਰੇ ਕਿਉਂ ਗੱਲ ਕਰਨੀ ਆ, ਅਸੀਂ ਸਮਾਜ ਵਿਰੋਧੀ ਅਨਸਰਾਂ ਬਾਰੇ ਕਿਉਂ ਗੱਲ ਕਰਨੀ ਆ। ਪਰ ਨਹੀਂ ਟਲਦੇ ਕਈ ਲੋਕ। ਉਹਨਾਂ ਦਾ ਨਾ ਟਲਣਾ ਜਿਹੜਾ, ਉਹ ਇਸ ਕਰਕੇ ਵੀ ਉਹਨਾਂ ਦੇ ਅੰਦਰੋਂ ਹੂਕ ਨਿਕਲਦੀ ਆ। ਤੇ ਆਪਾਂ ਹੂਕ ਕੱਢਣ ਵਾਲਿਆਂ ਦਾ ਸਤਿਕਾਰ ਵੀ ਕਰਿਆ ਕਰੀਏ ਤੇ ਨਾਲ ਵੀ ਖੜਿਆ ਕਰੀਏ। ਸਮੇਂ ਦੀ ਲੋੜ ਇਹ ਆ, ਜਿਹੜਾ ਨਿਊ ਵੀਅਰ ਵੈਲ ਵਾਲਿਆਂ ਦੇ ਨਾਲ ਹੋਇਆ, ਉਹ ਕਦੇ ਵੀ ਕਿਸੇ ਵੈਰੀ ਦੁਸ਼ਮਣ ਨਾਲ ਵੀ ਨਾ ਹੋਵੇ ਤੇ ਭਵਿੱਖ ਦੇ ਵਿੱਚ ਕਾਰੋਬਾਰ ਕਰਨ ਵਾਲੇ ਲੋਕਾਂ ਦੀ ਜ਼ਿੰਦਗੀ ਨੂੰ ਸੁਰੱਖਿਆ ਵੀ ਮਿਲੇ ਤੇ ਪੰਜਾਬ ਦੇ ਵਿੱਚ ਮਾਹੌਲ ਇਹੋ ਜਿਹਾ ਰਵੇ ਵੀ ਅਸੀਂ ਕਿਹੜਾ ਸਾਰਾ ਹੁਣ ਪੰਜਾਬ ਨੇਤਾ ਥੋੜੀ ਆ ਵੀ ਕਿਸੇ ਨਾਲ 4 ਗਨਮੈਨ, ਕਿਸੇ ਨਾਲ 10 ਗਨਮੈਨ ਤੁਰੇ ਫਿਰਦੇ ਆ। ਮਾੜੀ ਜਿਹੀ ਕਿਸੇ ਦੇ ਘਰੇ ਰੋਟੀ ਪੱਕਦੀ ਹੋਵੇ ਤੇ ਬੰਦੇ ਨੂੰ ਫਿਕਰ ਪੈ ਜਾਂਦਾ ਵੀ ਪੀਪੇ 'ਚ ਆਟਾ ਤਾਂ ਆ ਗਿਆ ਤੇ ਹੁਣ ਗੋਲੀ ਪਤਾ ਨਹੀਂ ਕਿਹੜੇ ਪਾਸੇ ਹੋਣੀ ਆ।